ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ। ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਜੇ ਮਨ ਨੂੰ ਸ਼ਾਂਤੀ ਨਹੀਂ ਮਿਲਦੀ, ਮਨ ਦੀ ਤ੍ਰਿਸ਼ਨਾ ਨਹੀਂ ਮੁੱਕਦੀ, ਜੇ ਹਰ ਸਮੇਂ ਐਦਾਂ ਲੱਗਿਆ ਰਹਿੰਦਾ ਕਿ ਹੋਰ ਚਾਹੀਦਾ, ਹੋਰ ਮਿਲ ਜੇ, ਸਭ ਕੁਝ ਹੋਣ ਤੋਂ ਬਾਅਦ ਵੀ ਜੇ ਸਬਰ ਨਹੀਂ ਨਾ ਆਉਂਦਾ, ਤਾਂ ਇਹ ਵੀਡੀਓ ਜ਼ਰੂਰ ਦੇਖ ਲਿਓ। ਬਹੁਤ ਵਧੀਆ ਵੀਡੀਓ ਆ, ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਪਰ ਦੋਸਤੋ, ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale, ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਐਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਸ਼ੁਰੂ ਕਰਦੇ ਹਾਂ ਦੋਸਤੋ। ਪੁਰਾਣੇ ਸਮੇਂ ਦੀ ਗੱਲ ਆ, ਇੱਕ ਪਿੰਡ ਵਿੱਚ ਇੱਕ ਵਿਅਕਤੀ ਲੋਕਾਂ ਦੀ ਕਾਫੀ ਜ਼ਿਆਦਾ ਮਦਦ ਕਰਦਾ ਹੁੰਦਾ। ਕੋਈ ਵੀ ਪਿੰਡ ਵਿੱਚ ਚੰਗਾ ਕੰਮ ਚੱਲਦਾ ਹੁੰਦਾ ਤਾਂ ਉਹ ਉਸ ਵਿੱਚ ਆਪਣਾ ਯੋਗਦਾਨ ਜ਼ਰੂਰ ਪਾਉਂਦਾ, ਹੱਥੀਂ ਕੰਮ ਕਰਕੇ ਉਸ ਵਿੱਚ ਯੋਗਦਾਨ ਪਾਉਂਦਾ ਤੇ ਬਹੁਤ ਜ਼ਿਆਦਾ ਲੋਕਾਂ ਦੀ ਮਦਦ ਕਰਦਾ ਰਹਿੰਦਾ। ਉਹ ਲੋਕਾਂ ਨੂੰ ਬਹੁਤ ਚੰਗੀਆਂ ਚੰਗੀਆਂ ਗੱਲਾਂ ਵੀ ਦੱਸਦਾ ਰਹਿੰਦਾ ਤੇ ਗੱਲ ਇਹ ਹੈ ਕਿ ਲੋਕ ਉਸ ਦੇ ਜਿਹੜੇ ਪ੍ਰਵਚਨ ਸੀ, ਉਹ ਸੁਣਦੇ ਵੀ ਬਹੁਤ ਧਿਆਨ ਨਾਲ ਹੁੰਦੇ ਸੀ। ਪਰ ਉਸ ਦਾ ਆਪਣਾ ਕੋਈ ਵੀ ਥਾਂ ਟਿਕਾਣਾ ਨਹੀਂ ਹੁੰਦਾ, ਉਹ ਇੱਕ ਥਾਂ ਤੋਂ ਦੂਜੀ ਥਾਂ ਤੇ ਚੱਲਦਾ ਹੀ ਰਹਿੰਦਾ। ਮਤਲਬ ਕਿ ਉਸ ਦਾ ਜਿਹੜਾ ਤੁਰਨ ਦਾ ਅਭਿਆਸ ਸੀ, ਬਹੁਤ ਜ਼ਿਆਦਾ ਸੀ। ਉਹ ਜਿੱਥੇ ਕਿਤੇ ਵੀ ਜਾਂਦਾ, ਤੁਰਦਾ ਹੀ ਰਹਿੰਦਾ, ਮਤਲਬ ਬਹੁਤ ਜ਼ਿਆਦਾ ਤੁਰਦਾ, ਇੱਕ ਥਾਂ ਤੋਂ ਦੂਜੀ ਥਾਂ ਲੋਕਾਂ ਦੇ ਕੋਲ ਵਿਚਰਦਾ ਰਹਿੰਦਾ। ਉਸ ਦਾ ਕੋਈ ਵੀ ਆਪਣਾ ਥਾਂ ਟਿਕਾਣਾ ਨਹੀਂ ਸੀ, ਕੋਈ ਵੀ ਉਸ ਦੀ ਕੁਟੀਆ ਵਗੈਰਾ ਕੁਝ ਨਹੀਂ ਸੀ ਉਹਦੇ ਕੋਲੇ, ਜਿਸ ਦੇ ਕਾਰਨ ਕਦੇ-ਕਦੇ ਉਸ ਦੇ ਮਨ ਦੇ ਵਿੱਚ ਵਿਚਾਰ ਆਉਂਦਾ ਕਿ ਜੇ ਮੇਰੇ ਕੋਲ ਆਪਦਾ ਥਾਂ ਹੁੰਦਾ, ਮੇਰੇ ਕੋਲ ਕੋਈ ਆਪਦੀ ਜਗ੍ਹਾ ਹੁੰਦੀ, ਤਾਂ ਮੈਂ ਕੋਈ ਛੋਟੀ ਜਿਹੀ ਕੁਟੀਆ ਬਣਾ ਕੇ ਉਸ ਵਿੱਚ ਬੈਠ ਜਾਂਦਾ, ਉੱਥੇ ਲੋਕਾਂ ਦਾ ਕੋਈ ਦਵਾਖਾਨਾ ਖੋਲ੍ਹ ਲੈਂਦਾ, ਲੋਕਾਂ ਦੇ ਭਲਾਈ ਦੇ ਕੰਮ ਉੱਥੇ ਬਹਿ ਕੇ ਕਰਦਾ, ਮਤਲਬ ਕਿ ਉੱਥੇ ਲੋਕਾਂ ਨੂੰ ਕੋਈ ਨਾ ਕੋਈ ਮੈਂ ਸਹੂਲਤ ਦੇ ਦਿੰਦਾ, ਜੇ ਮੇਰੇ ਕੋਲ ਕੋਈ ਆਪਦੀ ਜਗ੍ਹਾ ਹੁੰਦੀ। ਉਹਦੇ ਮਨ ਵਿੱਚ ਇਹ ਵਿਚਾਰ ਹਮੇਸ਼ਾ ਚੱਲਦਾ ਰਹਿੰਦਾ। ਤੇ ਨਾਲੇ ਤਾਂ ਮੈਨੂੰ ਬਹੁਤ ਜ਼ਿਆਦਾ ਸੌਖਾ ਹੋ ਜਾਂਦਾ, ਮੈਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਜਾਣਾ ਨਾ ਪੈਂਦਾ, ਇੱਥੇ ਹੀ ਲੋਕ ਮੇਰੇ ਕੋਲ ਆਉਂਦੇ, ਮੈਂ ਇੱਥੇ ਹੀ ਉਹਨਾਂ ਦੇ ਭਲਾਈ ਦੇ ਕੰਮ ਕਰਦਾ। ਮਤਲਬ ਐਦਾਂ ਉਹਦੇ ਮਨ ਦੇ ਵਿੱਚ ਵਿਚਾਰ ਚੱਲਦੇ ਰਹਿੰਦੇ। ਇੱਕ ਦਿਨ ਕਿਸੇ ਵਿਅਕਤੀ ਦੇ ਦੱਸਣ ਦੇ ਉੱਤੇ ਇਸ ਨੂੰ ਪਤਾ ਲੱਗਦਾ ਕਿ ਜਿਹੜਾ ਇਸ ਰਾਜ ਦਾ ਰਾਜਾ ਵਾ ਨਾ, ਉਹ ਬਹੁਤ ਹੀ ਦਇਆਵਾਨ ਆ, ਬਹੁਤ ਹੀ ਮਤਲਬ ਖੁੱਲ੍ਹੇ ਦਿਲ ਵਾਲਾ ਵਾ। ਜਿਹੜਾ ਵੀ ਉਸ ਦੇ ਕੋਲੋਂ ਕੋਈ ਚੀਜ਼ ਮੰਗਦਾ, ਉਹ ਕਦੇ ਮਨ੍ਹਾ ਨਹੀਂ ਕਰਦਾ, ਬਹੁਤ ਖੁੱਲ੍ਹੇ ਦਿਲ ਨਾਲ ਚੀਜ਼ ਦਿੰਦਾ ਹਰ ਇੱਕ ਜਿਹੜਾ ਵੀ ਕੋਈ ਉਹ ਤੋਂ ਮੰਗਦਾ ਜਾ ਕੇ। ਤਾਂ ਇਹ ਵਿਅਕਤੀ ਦੇ ਮਨ ਦੇ ਵਿੱਚ ਆਉਂਦਾ ਵੀ ਕਿਉਂ ਨਾ ਮੈਂ ਵੀ ਰਾਜੇ ਕੋਲ ਜਾ ਕੇ ਜਗ੍ਹਾ ਦੀ ਮੰਗ ਕਰਾਂ, ਰਾਜੇ ਤੋਂ ਕੋਈ ਥਾਂ ਦੀ ਮੰਗ ਕਰਾਂ, ਮੈਨੂੰ ਵੀ ਕੋਈ ਜਗ੍ਹਾ ਮਿਲ ਜੂਗੀ ਤੇ ਮੈਂ ਵੀ ਉੱਥੇ ਆਪਦਾ ਕੋਈ ਲੋਕਾਂ ਦੀ ਭਲਾਈ ਦੇ ਕੰਮ ਦਾ ਜੋ ਮੈਂ ਸੋਚ ਰਿਹਾ ਸੀ, ਉਹ ਸ਼ੁਰੂ ਕਰ ਦੂੰਗਾ। ਤਾਂ ਫਿਰ ਕੀ ਹੁੰਦਾ, ਜਿਹੜਾ ਇਹ ਵਿਅਕਤੀ ਹੁੰਦਾ, ਇਹ ਵਿਅਕਤੀ ਵੀ ਮਨ ਵਿੱਚ ਚਾਹਤ ਲੈ ਕੇ ਥਾਂ ਦੀ ਤੇ ਉਸ ਰਾਜੇ ਦੇ ਦਰਬਾਰ ਦੇ ਵਿੱਚ ਜਾ ਕੇ ਖੜ੍ਹਾ ਹੋ ਜਾਂਦਾ ਲਾਈਨ ਦੇ ਵਿੱਚ। ਜਦੋਂ ਦੇਖਦਾ ਕਿ ਲਾਈਨ ਤਾਂ ਬਹੁਤ ਲੰਬੀ ਆ ਤੇ ਜਦੋਂ ਦੇਖਦਾ ਕਿ ਰਾਜਾ ਹਰ ਇੱਕ ਵਿਅਕਤੀ ਨੂੰ ਉਸ ਦੇ ਮੂੰਹੋਂ ਮੰਗੀ ਹੋਈ ਚੀਜ਼ ਦੇਈ ਜਾਂਦਾ, ਤੇ ਉਹ ਮਨ ਵਿੱਚ ਬੜੀ ਖੁਸ਼ੀ ਪੈਦਾ ਹੋ ਜਾਂਦੀ ਹੈ ਕਿ ਚੱਲ ਅੱਜ ਮੇਰਾ ਵੀ ਜੋ ਸੁਪਨਾ ਸੀ, ਉਹ ਪੂਰਾ ਹੋ ਜੂ, ਮੈਂ ਜੋ ਸੋਚਿਆ ਸੀ ਅੱਜ ਮੇਰੇ ਸਾਰੇ ਕੰਮ ਪੂਰੇ ਹੋ ਜਾਣਗੇ ਜੋ ਵੀ ਅਧੂਰੇ ਰਹਿੰਦੇ ਸੀ। ਜਦੋਂ ਹੁਣ ਇਸ ਵਿਅਕਤੀ ਦੀ ਵਾਰੀ ਆਉਂਦੀ ਆ, ਰਾਜੇ ਦੇ ਸਾਹਮਣੇ ਆਉਂਦਾ ਇਹ, ਤਾਂ ਰਾਜਾ ਇਸ ਨੂੰ ਸਵਾਲ ਪੁੱਛਦਾ ਕਿ ਹਾਂ ਬਈ, ਦੱਸ ਕੀ ਚਾਹੀਦਾ ਤੈਨੂੰ?
ਤਾਂ ਜਦੋਂ ਇਸ ਵਿਅਕਤੀ ਨੇ ਕਿਹਾ ਕਿ ਰਾਜਨ, ਮੈਨੂੰ ਕੋਈ ਜਗ੍ਹਾ ਦੇ ਦਿਓ, ਮੈਨੂੰ ਥਾਂ ਦੇ ਦਿਓ ਜਿੱਥੇ ਮੈਂ ਬੈਠ ਕੇ ਲੋਕਾਂ ਦੀ ਭਲਾਈ ਦਾ ਕੰਮ ਕਰ ਸਕਾਂ, ਕੋਈ ਮੈਂ ਕੁਟੀਆ ਬਣਾ ਸਕਾਂ। ਤਾਂ ਜਦੋਂ ਹੁਣ ਰਾਜੇ ਨੇ ਅਗਲਾ ਸਵਾਲ ਕੀਤਾ ਤਾਂ ਸਾਰੀ ਗੇਮ ਹੀ ਪਲਟ ਗਈ, ਇੰਨਾ ਤਕੜਾ ਸਵਾਲ ਸੀ। ਤਾਂ ਹੁਣ ਰਾਜੇ ਨੇ ਸਵਾਲ ਕੀਤਾ ਕਿ ਹਾਂਜੀ ਦੱਸੋ, ਕਿੰਨੀ ਜਗ੍ਹਾ ਚਾਹੀਦੀ ਹੈ ਤੁਹਾਨੂੰ? ਜਦੋਂ ਰਾਜੇ ਨੇ ਇਹ ਸਵਾਲ ਕੀਤਾ ਤਾਂ ਇਸਦੇ ਮਨ ਦੇ ਵਿੱਚ ਹਿਸਾਬ ਕਿਤਾਬ ਚੱਲਣ ਲੱਗ ਗਿਆ, ਸੋਚਾਂ ਦੇ ਵਿੱਚ ਪੈ ਗਿਆ ਕਿ ਮੈਂ ਕਿੰਨੀ ਜਗ੍ਹਾ ਮੰਗ ਸਕਾਂ ਰਾਜੇ ਤੋਂ। ਫਿਰ ਇਹਦੇ ਮਨ ਦੇ ਵਿੱਚ ਆਇਆ ਕਿ ਮੈਂ ਰਾਜੇ ਤੋਂ 1 ਵਿੱਘਾ ਮੰਗ ਲੈਣਾ। ਫਿਰ ਸੋਚਿਆ ਕਿ ਨਹੀਂ, 1 ਵਿੱਘਾ ਤਾਂ ਥੋੜਾ ਨਾ ਹੋ ਜੇ, ਰਾਜਾ ਬਹੁਤ ਖੁੱਲੇ ਦਿਲ ਵਾਲਾ, ਹੁਣ ਮੈਂ 2 ਵਿੱਘੇ ਮੰਗ ਲੈਣਾ। ਫਿਰ ਸੋਚਿਆ ਕਿ 2 ਵਿੱਘੇ ਵੀ ਕਿਤੇ ਘੱਟ ਨਾ ਪੈ ਜਾਣ, ਹੁਣ ਮੈਂ 5 ਵਿੱਘੇ ਰਾਜੇ ਤੋਂ ਇਕੱਠੀ ਮੰਗ ਲੈਣਾ, ਵਧੀਆ ਕੋਈ ਵੱਡਾ ਆਸ਼ਰਮ ਬਣਾਉਂਗਾ ਉੱਥੇ। ਤਾਂ ਜਦੋਂ ਇਹ ਸੋਚਾਂ ਦੇ ਵਿੱਚ ਪੈ ਜਾਂਦਾ ਤਾਂ ਰਾਜਾ ਦੁਬਾਰਾ ਫਿਰ ਸਵਾਲ ਪੁੱਛਦਾ ਕਿ ਹਾਂ ਬਈ ਦੱਸ ਕੀ ਗੱਲ, ਕਿੰਨੀ ਜਗ੍ਹਾ ਚਾਹੀਦੀ ਹੈ, ਤੂੰ ਦੱਸਦਾ ਕਿਉਂ ਨਹੀਂ ਕੁਝ? ਪਰ ਇਹ ਵਿਅਕਤੀ ਸੋਚਾਂ ਦੇ ਵਿੱਚ ਪਿਆ ਹੁੰਦਾ ਕਿ ਮੈਂ ਹੁਣ ਰਾਜੇ ਤੋਂ ਕਿੰਨੀ ਜਗ੍ਹਾ ਬਣਾਵਾਂ, ਕਿੰਨੀ ਜਗ੍ਹਾ ਰਾਜੇ ਤੋਂ ਮੰਗਾਂ ਤਾਂ ਕਿ ਮੈਂ ਇੱਕ ਵੱਡਾ ਆਸ਼ਰਮ, ਕਿਉਂ ਬਾਰ-ਬਾਰ ਐਵੇਂ ਚੀਜ਼ਾਂ ਬਣਾਈ ਜਾਊਂ, ਮੈਂ ਇੱਕ ਵਾਰੀ ਵੱਡਾ ਆਸ਼ਰਮ ਹੀ ਬਣਾ ਲੂੰ ਕਿ ਨਹੀਂ। ਤਾਂ ਉਹ ਆਪਣੇ ਸੋਚਾਂ ਦੇ ਵਿੱਚ ਪਿਆ ਹੁੰਦਾ। ਫਿਰ ਤੋਂ ਜਦੋਂ ਰਾਜੇ ਨੇ ਪੁੱਛਿਆ ਕਿ ਹਾਂ ਬਈ ਦੱਸ ਕੀ ਗੱਲ, ਤੂੰ ਬੋਲਦਾ ਕਿਉਂ ਨਹੀਂ, ਕਿੰਨੀ ਜਗ੍ਹਾ ਚਾਹੀਦੀ ਤੈਨੂੰ, ਤੂੰ ਬੋਲ ਕੇ ਦੱਸ। ਤਾਂ ਇਸ ਦੇ ਮੂੰਹੋਂ ਸ਼ਬਦ ਨਹੀਂ ਨਿਕਲ ਰਹੇ ਹੁੰਦੇ, ਬੜਬੜਾ ਰਿਹਾ ਹੁੰਦਾ ਤੇ ਸਮਝ ਨਹੀਂ ਲੱਗ ਰਹੀ ਹੁੰਦੀ ਕਿ ਰਾਜੇ ਤੋਂ ਕੀ ਮੰਗਾਂ। ਤਾਂ ਇੰਨੇ ਨੂੰ ਰਾਜਾ ਕਹਿ ਦਿੰਦਾ ਕਿ ਮੈਨੂੰ ਲੱਗਦਾ ਤੈਨੂੰ ਬਹੁਤ ਜ਼ਿਆਦਾ ਜਗ੍ਹਾ ਦੀ ਲੋੜ ਆ, ਤੂੰ ਕਾਫੀ ਵੱਡਾ ਆਸ਼ਰਮ ਬਣਾਉਣਾ ਲੱਗਦਾ, ਤੇ ਤੂੰ ਇਦਾਂ ਕਰ, ਤੂੰ ਆਪਣੇ ਪਿੱਛੇ ਵੱਲ ਨੂੰ ਮੂੰਹ ਕਰਕੇ ਤੁਰਿਆ ਜਾ ਤੇ ਜਿੱਥੇ ਜਾ ਕੇ ਤੈਨੂੰ ਸ਼ਾਮ ਹੋ ਜਾਏਗੀ, ਜਿੱਥੇ ਜਾ ਕੇ ਸ਼ਾਮ ਹੋ ਗਈ, ਉੱਥੋਂ ਤੂੰ ਵਾਪਸ ਮੇਰੇ ਵੱਲ ਨੂੰ ਵਾਪਸ ਮੁੜ ਆਉਣਾ। ਤੇ ਜਦੋਂ ਤੂੰ ਮੇਰੇ ਕੋਲ ਆ ਜਾਏਗਾ, ਸੂਰਜ ਢਲਣ ਤੋਂ ਪਹਿਲਾਂ ਪਹਿਲਾਂ ਤੂੰ ਇਹ ਸ਼ਰਤ ਪੂਰੀ ਕਰਨੀ ਆ, ਜਿੱਥੇ ਤੂੰ ਅਖੀਰੀ ਜਗ੍ਹਾ ਤੇ ਰੁਕਿਆ ਹੋਵੇਂਗਾ, ਤੇਰਾ ਪੈਰ ਆਖਰੀ ਜਗ੍ਹਾ ਤੇ ਹੋਏਗਾ, ਉੱਥੇ ਤੱਕ ਦੀ ਜਿੰਨੀ ਵੀ ਜਗ੍ਹਾ ਹੋਏਗੀ ਸਾਰੀ ਮੈਂ ਤੈਨੂੰ ਦੇ ਦੇਵਾਂਗਾ। ਤਾਂ ਉਹ ਵਿਅਕਤੀ ਦੇ ਮਨ ਵਿੱਚ ਬੜੀ ਖੁਸ਼ੀ ਦੀ ਲਹਿਰ ਪੈਦਾ ਹੋ ਜਾਂਦੀ ਆ, ਬੜਾ ਹੀ ਖੁਸ਼ ਹੋ ਜਾਂਦਾ ਕਿ ਵਾਹ ਬਈ, ਇਹ ਤਾਂ ਰਾਜੇ ਨੇ ਕਮਾਲ ਕਰ ਦਿੱਤੀ, ਵਾਕਈ ਬੜੇ ਖੁੱਲੇ ਦਿਲ ਵਾਲਾ ਰਾਜਾ ਵਾ। ਜਦੋਂ ਉਹਦੇ ਮਨ ਵਿੱਚ ਇੰਨਾ ਖੁਸ਼ੀ ਪੈਦਾ ਹੁੰਦੀ ਆ ਤਾਂ ਉਹ ਕੰਮ ਕਰਦਾ, ਉਹ ਆਪਣੀ ਸ਼ਰਤ ਪੂਰੀ ਕਰਨ ਦੇ ਲਈ ਪਿੱਛੇ ਨੂੰ ਤੁਰ ਪੈਂਦਾ, ਮੁੜ ਕੇ ਮੂੰਹ ਘੁਮਾ ਲੈਂਦਾ ਆਪਦਾ। ਮਨ ਹੀ ਮਨ ਦੇ ਵਿੱਚ ਸੋਚਦਾ ਕਿ ਵਾਹ ਰਾਜਨ, ਕਮਾਲ ਹੀ ਕਰ ਦਿੱਤੀ, ਤੁਸੀਂ ਤਾਂ ਬਹੁਤ ਵਧੀਆ ਕੰਮ ਕੀਤਾ। ਤੇ ਆਪਣਾ ਮੂੰਹ ਘੁਮਾ ਕੇ ਪਿੱਛੇ ਨੂੰ ਦਿਸ਼ਾ ਵੱਲ ਨੂੰ ਸਿੱਧਾ ਤੁਰਨ ਲੱਗਦਾ। ਜਦੋਂ ਥੋੜੀ ਜਿਹੀ ਵਾਟ ਤੁਰਦਾ ਤਾਂ ਉਸਦੇ ਮਨ ਦੇ ਵਿੱਚ ਇੱਕ ਸੋਚ ਆਉਂਦੀ ਆ ਕਿ ਜੇ ਮੈਂ ਐਂ ਤੁਰਿਆ ਗਿਆ ਤਾਂ ਬਹੁਤ ਘੱਟ ਜਗ੍ਹਾ ਮਿਲੂਗੀ ਮੈਨੂੰ, ਮੈਨੂੰ ਤਾਂ ਭੱਜਣਾ ਚਾਹੀਦਾ। ਉਹ ਥੋੜੀ ਜਿਹੀ ਜਿਹੜੀ ਆਪਦੀ ਸਪੀਡ ਹੁੰਦੀ ਆ ਉਹ ਹੋਰ ਵਧਾ ਲੈਂਦਾ, ਥੋੜਾ ਜਿਹਾ ਭੱਜਣ ਲੱਗ ਜਾਂਦਾ। ਫਿਰ ਉਹਦੇ ਮਨ ਦੇ ਵਿੱਚ ਆਉਂਦਾ ਕਿ ਜੇ ਮੈਂ ਹੋਰ ਜ਼ਿਆਦਾ ਤੇਜ਼ ਤੁਰੂੰਗਾ ਤਾਂ ਮੈਨੂੰ ਹੋਰ ਜ਼ਿਆਦਾ ਜਗ੍ਹਾ ਮਿਲ ਸਕਦੀ ਆ। ਉਹ ਫਿਰ ਜਿਹੜਾ ਮਤਲਬ ਇੱਕ ਤਰ੍ਹਾਂ ਦਾ ਭੱਜਣ ਹੀ ਲੱਗ ਜਾਂਦਾ। ਜਦੋਂ ਰਾਜਾ ਦੇਖਦਾ ਕਿ ਇਹ ਤਾਂ ਹੁਣ ਰੇਸ ਹੀ ਲਾਉਣ ਲੱਗ ਗਿਆ, ਤਾਂ ਰਾਜਾ ਆਪਣੇ ਸਿਪਾਹੀਆਂ ਨੂੰ ਆਵਾਜ਼ ਮਾਰਦਾ, ਦੋ ਜਣਿਆਂ ਨੂੰ, ਕਹਿੰਦਾ ਕਿ ਇਉਂ ਕਰੋ ਵੀ ਘੋੜਸਵਾਰੋ, ਤੁਸੀਂ ਮੇਰੇ ਕੋਲ ਆਵੋ ਤੇ ਇਦਾਂ ਕਰੋ ਕਿ ਪਾਣੀ ਲੈ ਕੇ ਉਸ ਵਿਅਕਤੀ ਦੇ ਪਿੱਛੇ ਪਿੱਛੇ ਜਾਵੋ।
ਉਸ ਨੂੰ ਜਿੱਥੇ ਕਿਤੇ ਕੋਈ ਵੀ ਚੀਜ਼ ਦੀ ਲੋੜ ਹੋਵੇ, ਪਾਣੀ ਦੀ ਲੋੜ ਹੋਈ, ਤਾਂ ਤੁਸੀਂ ਉਸ ਨੂੰ ਪਾਣੀ ਜ਼ਰੂਰ ਪਿਲਾਇਓ, ਉਸ ਦਾ ਧਿਆਨ ਵੀ ਰੱਖਿਓ। ਤਾਂ ਉਹ ਵਿਅਕਤੀ ਜਿਹੜੇ ਘੋੜਸਵਾਰ ਹੁੰਦੇ ਆ, ਉਹ ਉਦਾਂ ਹੀ ਕਰਦੇ ਆ, ਉਸ ਵਿਅਕਤੀ ਦੇ ਪਿੱਛੇ ਪਿੱਛੇ ਚਲੇ ਜਾਂਦੇ ਆ। ਉਹ ਵਿਅਕਤੀ ਬਹੁਤ ਤੇਜ਼ ਸਪੀਡ ਨਾਲ ਭੱਜ ਰਿਹਾ ਹੁੰਦਾ, ਕਿਉਂਕਿ ਉਸ ਨੂੰ ਇਹ ਗੱਲ ਹੁੰਦੀ ਆ ਕਿ ਜਿੰਨਾ ਮੈਂ ਜ਼ਿਆਦਾ ਏਰੀਆ ਕਵਰ ਕਰੂੰਗਾ, ਜਿੰਨਾ ਮੈਂ ਵੱਧ ਭੱਜੂੰਗਾ, ਉਨੀ ਮੈਨੂੰ ਵੱਧ ਜ਼ਮੀਨ ਮਿਲੂਗੀ, ਮੈਨੂੰ ਉਨੀ ਵੱਧ ਜਗ੍ਹਾ ਮਿਲੂਗੀ। ਉਹਦੇ ਮਨ ਦੇ ਵਿੱਚ ਇਹ ਲਾਲਚ ਆ ਚੁੱਕਿਆ ਹੁੰਦਾ। ਤੇ ਹੁਣ ਜਦੋਂ ਰਾਜੇ ਦੇ ਜਿਹੜੇ ਘੋੜਸਵਾਰ ਆ ਉਸ ਨੂੰ ਪੁੱਛਦੇ ਆ ਕਿ ਲੈ ਵੀ ਪਾਣੀ ਪੀ ਲੈ, ਥੱਕ ਗਿਆ ਹੋਵੇਂਗਾ, ਤਾਂ ਉਹ ਕਹਿੰਦਾ ਕਿ ਪਾਣੀ ਪੀਣ ਦਾ ਟਾਈਮ ਕਿਹਦੇ ਕੋਲੇ ਆ, ਮੈਨੂੰ ਬਸ ਤੁਸੀਂ ਭੱਜਣ ਦਿਓ। ਤਾਂ ਉਹ ਭੱਜਿਆ ਜਾਂਦਾ ਤੇ ਥੋੜ੍ਹੀ ਦੂਰ ਹੋਰ ਦੂਰੀ ਤੈਅ ਕਰਨ ਤੋਂ ਬਾਅਦ ਦੂਜਾ ਸਿਪਾਹੀ ਫਿਰ ਪੁੱਛਦਾ ਕਿ ਥੱਕ ਗਿਆ ਹੋਵੇਂਗਾ, ਥੋੜ੍ਹਾ ਆਰਾਮ ਕਰ ਲਾ, ਪਾਣੀ ਪੀ ਲੈ ਘੁੱਟ। ਤਾਂ ਉਹ ਬਿਲਕੁਲ ਹੀ ਜਵਾਬ ਦੇ ਦਿੰਦਾ, ਕਹਿੰਦਾ ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਮੈਨੂੰ ਤੁਸੀਂ ਨਾ ਬੁਲਾਓ, ਮੈਨੂੰ ਆਪਣਾ ਕੰਮ ਕਰਨ ਦਿਓ। ਤੇ ਉਹ ਭੱਜਿਆ ਹੀ ਜਾਂਦਾ। ਹੁਣ ਜਦੋਂ ਭੱਜਿਆ ਜਾਂਦਾ ਤਾਂ ਸਾਰਾ ਜਿਹੜਾ ਜੰਗਲ ਦਾ ਏਰੀਆ ਹੁੰਦਾ ਤੇ ਹੁਣ ਉਸ ਦੇ ਸਾਹਮਣੇ ਇੱਕ ਨਦੀ ਦਿਖ ਰਹੀ ਹੁੰਦੀ ਆ। ਉਸ ਦੇ ਮਨ ਦੇ ਵਿੱਚ ਆ ਜਾਂਦਾ ਕਿ ਜੇ ਮੈਂ ਆਸ਼ਰਮ ਬਣਾਉਣਾ ਕੋਈ ਵਧੀਆ ਤਾਂ ਉਹਦੇ ਵਿੱਚ ਨਦੀ ਦੀ ਵੀ ਬਹੁਤ ਲੋੜ ਆ। ਉਹ ਨਦੀ ਦੇ ਆਲੇ ਦੁਆਲੇ ਵੀ ਗੇੜੇ ਕੱਢਣ ਲੱਗ ਜਾਂਦਾ ਕਿ ਨਦੀ ਵੀ ਵਿੱਚ ਹੀ ਆ ਜੂਗੀ ਆਸ਼ਰਮ ਦੇ, ਆਪਾਂ ਇਹ ਵੀ ਵਿੱਚ ਹੀ ਕਵਰ ਕਰ ਲੈਣੀ ਆ। ਜਦੋਂ ਨਦੀ ਦੇ ਗੇੜੇ ਆਲੇ ਦੁਆਲੇ ਕੱਢਣ ਲੱਗਦਾ, ਥੋੜ੍ਹੀ ਦੂਰ ਹੋਰ ਜਾਂਦਾ ਤਾਂ ਉਸ ਨੂੰ ਆਪਣੀ ਸ਼ਰਤ ਯਾਦ ਆ ਜਾਂਦੀ ਆ ਕਿ ਦਿਨ ਢਲ ਚੁੱਕਿਆ, ਦਿਨ ਢਲੀ ਜਾਂਦਾ ਵਾ ਤੇ ਮੈਂ ਸੂਰਜ ਡੁੱਬਣ ਤੋਂ ਪਹਿਲਾਂ ਪਹਿਲਾਂ ਰਾਜੇ ਦੇ ਦਰਬਾਰ ਦੇ ਵਿੱਚ ਹਾਜ਼ਰੀ ਜ਼ਰੂਰ ਭਰਾਉਣੀ ਆ। ਤਾਂ ਜਦੋਂ ਉਸ ਨੂੰ ਆਪਣੀ ਸ਼ਰਤ ਹੁਣ ਯਾਦ ਆਉਂਦੀ ਹੈ ਤਾਂ ਉਹ ਵਾਪਸ ਫਿਰ ਮੂੰਹ ਕਰਕੇ ਰਾਜੇ ਵੱਲ ਨੂੰ ਭੱਜਣਾ ਸ਼ੁਰੂ ਕਰਦਾ ਤੇ ਬਹੁਤ ਜਲਦੀ ਤੇਜ਼ ਸਪੀਡ ਦੇ ਵਿੱਚ ਭੱਜਦਾ। ਗਰਮੀ ਬਹੁਤ ਜ਼ਿਆਦਾ ਹੁੰਦੀ ਆ, ਬਹੁਤ ਜ਼ਿਆਦਾ ਤਪਸ਼ ਪੈਂਦੀ ਹੁੰਦੀ ਆ, ਪਰ ਉਸ ਵਿਅਕਤੀ ਦੇ ਮਨ ਦੇ ਵਿੱਚ ਜਿਹੜਾ ਲਾਲਚ ਹੁੰਦਾ, ਉਹਦੇ ਅੱਗੇ ਕੋਈ ਵੀ ਉਸ ਨੂੰ ਗਰਮੀ ਨਜ਼ਰ ਨਹੀਂ ਆ ਰਹੀ ਹੁੰਦੀ। ਇਸ ਕਰਕੇ ਉਹ ਉਦਾਂ ਹੀ ਭੱਜਿਆ ਜਾਂਦਾ ਤੇ ਹੁਣ ਭੱਜਦਾ ਭੱਜਦਾ ਸੂਰਜ ਛਿਪਣ ਤੋਂ ਪਹਿਲਾਂ ਪਹਿਲਾਂ ਰਾਜੇ ਦੇ ਮਹਿਲ ਵਿੱਚ ਪਹੁੰਚ ਜਾਂਦਾ ਤੇ ਰਾਜੇ ਦੇ ਸਾਹਮਣੇ ਪੇਸ਼ ਵੀ ਹੋ ਜਾਂਦਾ, ਪਰ ਉੱਥੇ ਉਹ ਡਿੱਗ ਪੈਂਦਾ। ਪਰ ਉਹ ਡਿੱਗਿਆ ਇਹੋ ਜਿਹਾ ਕਿ ਉਸ ਤੋਂ ਦੁਬਾਰਾ ਉੱਥੇ ਉੱਠ ਨਹੀਂ ਹੋਇਆ। ਮਤਲਬ ਕਿ ਉਹ ਆਪਣਾ ਦਮ ਤੋੜ ਜਾਂਦਾ, ਆਪਣੀ ਜਾਨ ਗਵਾ ਲੈਂਦਾ, ਉਸ ਦੀ ਮੌਤ ਹੋ ਜਾਂਦੀ, ਕਿਉਂਕਿ ਲਾਲਚ ਦੇ ਕਾਰਨ ਉਸ ਨੂੰ ਆਪਣੀ ਥਕਾਨ ਦਾ, ਆਪਣੀ ਥਕਾਵਟ ਦਾ ਪਤਾ ਹੀ ਨਹੀਂ ਸੀ ਲੱਗਿਆ। ਸੋ ਦੋਸਤੋ, ਇਹ ਕਹਾਣੀ ਇਸ ਇੱਕ ਵਿਅਕਤੀ ਦੀ ਨਹੀਂ, ਬਲਕਿ ਆਪਣੇ ਸਾਰਿਆਂ ਦੇ ਵਿਚਲੇ ਬਹੁਤ ਸਾਰੇ ਲੋਕਾਂ ਦੀ ਇਹ ਕਹਾਣੀ ਬਣੀ ਹੋਈ ਹੈ। ਸੋ ਜ਼ਿੰਦਗੀ ਵਿੱਚ ਰੇਸ ਲਾਈ ਜਾ ਰਹੇ ਹਾਂ, ਭੱਜੇ ਜਾ ਰਹੇ ਹਾਂ, ਪਤਾ ਨਹੀਂ ਸਾਨੂੰ ਹੋਰ ਕੀ ਕੀ ਚਾਹੀਦਾ, ਕਿਹੜੀ ਕਿਹੜੀ ਚੀਜ਼ ਦੀ ਭੁੱਖ ਆ ਸਾਡੇ ਅੰਦਰ। ਇਹ ਜੋ ਹੋਰ ਚਾਹੀਦਾ, ਹੋਰ ਚਾਹੀਦਾ ਦੀ ਤ੍ਰਿਸ਼ਨਾ ਵਾ ਨਾ ਜਿਹੜੀ, ਇਹਦੇ ਵਿੱਚ ਇਨਸਾਨ ਭੁੱਲ ਚੁੱਕਿਆ ਕਿ ਜ਼ਿੰਦਗੀ ਜਿਹੜੀ ਉਹ ਦੌੜਨ ਭੱਜਣ ਦੀ ਨਹੀਂ, ਬਲਕਿ ਜਿਉਣ ਦਾ ਨਾਮ ਜ਼ਿੰਦਗੀ ਆ। ਇਸ ਛੋਟੀ ਜਿਹੀ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਣ ਲਈ ਮਿਲਦਾ ਕਿ ਇਸ ਵਿਕਾਰ ਜਿਸ ਦਾ ਨਾਮ ਤ੍ਰਿਸ਼ਨਾ ਹੈ, ਜਿਸ ਵਿੱਚ ਹੋਰ ਚਾਹੀਦਾ, ਹੋਰ ਚਾਹੀਦਾ ਤੋਂ ਬਚਣ ਦੀ ਕੋਸ਼ਿਸ਼ ਕਰੋ ਤੇ ਜ਼ਿੰਦਗੀ ਵਿੱਚ ਥੋੜ੍ਹਾ ਸਬਰ ਨਾਲ ਜਿਉਣਾ ਸਿੱਖੋ। ਸੋ ਦੋਸਤੋ, ਇਹ ਸੀ ਅੱਜ ਦੀ ਵੀਡੀਓ। ਜੇ ਵੀਡੀਓ ਚੰਗੀ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਅੱਗੇ ਦੋਸਤਾਂ ਮਿੱਤਰਾਂ ਤੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale, ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਐਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਧੰਨਵਾਦ ਜੀ।